ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਵਸਾਇਆ ਹੋਇਆ ਨਗਰ ਹੈ, ਭਾਈ ਰੂਪ ਚੰਦ ਦੇ ਨਾਂ 'ਤੇ ਨਗਰ ਵਸਿਆ ਹੋਇਆ। ਤਾਂ ਇਹ ਕਲੱਬ ਵੀ ਭਾਈ ਰੂਪ ਚੰਦ ਸਪੋਰਟਸ ਕਲੱਬ ਜਿਹੜਾ ਇਸੇ ਨਾਂ 'ਤੇ ਬਣਿਆ ਹੋਇਆ।
27, 28, 29 ਜਨਵਰੀ 2024 ਨੂੰ ਅਸੀਂ bhairupa ਦੀ ਸਮੂਹ ਨਗਰ ਵੱਲੋਂ ਇੱਕ ਕਬੱਡੀ ਕੱਪ ਕਰਵਾਉਣ ਜਾ ਰਹੇ ਹਾਂ।
bhairupa ਵਿਖੇ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਇਸ ਦੇ ਵਿੱਚ 32 ਕਿਲੋਗ੍ਰਾਮ ਤੇ 40 ਕਿਲੋਗ੍ਰਾਮ ਦੇ ਜਿਹੜੇ ਕਬੱਡੀ ਦੇ ਮੈਚ ਹੈ, ਇਹ 27 ਤਰੀਕ 27 ਜਨਵਰੀ ਨੂੰ ਹੋਣਗੇ। 48 ਕਿਲੋ, 58 ਕਿਲੋ ਤੇ 65 ਕਿਲੋ ਵਰਗ ਦੇ ਜਿਹੜੇ ਕਬੱਡੀ ਦੇ ਮੈਚ ਹੈ, ਇਹ 28 ਜਨਵਰੀ ਨੂੰ ਹੋਣਗੇ। ਕਬੱਡੀ ਓਪਨ ਦੇ ਮੈਚ ਹੈ ਜਿਹੜੇ 29 ਜਨਵਰੀ ਨੂੰ ਹੋਣਗੇ। 29 ਜਨਵਰੀ ਨੂੰ ਹੀ ਲੜਕੀਆਂ ਦਾ ਮੈਚ ਹੋਣਗੇ, ਜਿਸ ਦੇ ਵਿੱਚ 4 ਟੀਮਾਂ ਭਾਗ ਲੈਣਗੀਆਂ।
ਆਪਾਂ ਓਪਨ ਦੀਆਂ 16 ਟੀਮਾਂ ਹੀ ਸਿਰਫ ਐਂਟਰ ਕਰਨੀਆਂ। 16 ਟੀਮਾਂ ਦਾ ਜਿਨ੍ਹਾਂ ਦਾ ਪਹਿਲਾ ਇਨਾਮ 81,000 ਤੇ ਦੂਜਾ 61,000, ਬੈਸਟ ਰੇਡਰ ਦੇ ਜਾਫੀ ਨੂੰ 31-31,000 ਰੁਪਈਆ। ਤੇ ਇਹਦੇ ਵਿੱਚ ਸਿਰਫ 3 ਖਿਡਾਰੀ ਹੀ ਬਾਹਰ ਦੇ ਖੇਡਣਗੇ। bhairupa ਤੋਂ ਬਾਅਦ 3 ਖਿਡਾਰੀ ਹੀ ਖੇਡਣਗੇ ਸਾਰੇ। ਤੇ ਇਹ ਟੀਮਾਂ ਦਾ ਐਂਟਰ ਕਰਨ ਦਾ ਟਾਈਮ 11 ਵਜੇ ਤੱਕ ਆ ਜੀ। 11 ਵਜੇ ਤੋਂ ਬਾਅਦ ਅਸੀਂ ਕੋਈ ਵੀ ਟੀਮ ਐਂਟਰ ਨਹੀਂ ਕਰਨੀ। ਉਸ ਤੋਂ ਬਾਅਦ ਜਿਹੜੇ ਆਪਣੇ 65 ਕਿੱਲੋ ਦੇ ਆ ਗਏ, 65 ਕਿੱਲੋ ਦੇ ਵਿੱਚ ਇੱਕ ਖਿਡਾਰੀ ਬਾਹਰੋਂ ਖੇਡਦਾ ਗਾ। ਉਦੋਂ ਬਾਅਦ 58 ਕਿੱਲੋ ਆ, ਉਹ 'ਚ ਵੀ ਇੱਕ ਖਿਡਾਰੀ ਬਾਹਰੋਂ ਖੇਡਦਾ ਗਾ। ਤੇ 48 ਕਿੱਲੋ ਆ, ਉਹ 'ਚ ਵੀ ਇੱਕ ਖਿਡਾਰੀ ਬਾਹਰੋਂ ਆ। 40 ਕਿੱਲੋ ਆ, ਉਹ 'ਚ ਵੀ ਇੱਕ ਖਿਡਾਰੀ ਬਾਹਰੋਂ ਆ। ਤੇ ਜਿਹੜਾ 32 ਕਿੱਲੋ ਆ ਉਹਦੇ ਉਹ ਨਰੋਲ ਆ ਗਈ।
ਇਹਦੇ ਵਿੱਚ ਅਸੀਂ ਵੱਖਰੀਆਂ ਵੱਖਰੀਆਂ ਖੇਡਾਂ ਵੀ, ਜਿਵੇਂ ਐਥਲੈਟਿਕਸ ਹੋ ਗਈ, ਵੇਟ ਲਿਫਟਿੰਗ ਹੋ ਗਈ, ਰੱਸਾ ਕਸੀ ਹੋ ਗਈ, ਬਾਕਸਿੰਗ ਹੋ ਗਈ, ਇਸ ਦੇ ਵਿੱਚ ਕਈ ਖੇਡਾਂ ਅਸੀਂ ਸ਼ਾਮਲ ਕੀਤੀਆਂ ਹੋਈਆਂ ਔਰ ਕਰਾਉਂਦੇ ਰਹਿੰਦੇ ਹਾਂ ਪਹਿਲਾਂ ਤੋਂ ਹੀ। ਇਹਦੇ ਜਿਹੜੇ ਪ੍ਰਧਾਨ ਆ ਵੱਖਰੋ ਵੱਖਰੇ ਬਣਦੇ ਆਏ ਆ 1960 ਤੋਂ ਲੈ ਕੇ ਹੁਣ ਤੱਕ, ਔਰ ਸਾਰੇ ਹੀ ਜਿਹੜੇ ਪ੍ਰਧਾਨਾਂ ਨੇ ਵਧੀਆ ਕੰਮ ਕੀਤੇ ਆ ਇੱਥੇ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਲੱਬ ਨੇ ਇਹ ਫੈਸਲਾ ਲਿਆ ਕਿ ਅਸੀਂ ਇਹ ਟੂਰਨਾਮੈਂਟ ਹਰ ਰੋਜ਼ ਸ਼ਾਮ ਨੂੰ 7 ਵਜੇ ਤੱਕ ਸਮਾਪਤ ਕਰ ਦਿਆ ਕਰਾਂਗੇ। ਸੋ ਖਿਡਾਰੀ ਵੀਰਾਂ ਨੂੰ ਪੁਰਜ਼ੋਰ ਅਪੀਲ ਹੈ, ਪੰਜਾਬ ਗੌਰਮੈਂਟ ਦੀਆਂ ਇਹ ਜਿਹੜੀਆਂ ਇੰਸਟਰਕਸ਼ਨ ਵੀ ਹੈ ਤੇ ਇਸ ਤੋਂ ਇਲਾਵਾ ਦਰਸ਼ਕਾਂ ਦੀ ਵੀ ਇਹ ਡਿਮਾਂਡ ਹੈ ਕਿ ਜਿਹੜਾ ਟੂਰਨਾਮੈਂਟ ਹੈ ਇਹਨੂੰ ਜ਼ਿਆਦਾ ਦੇਰ ਰਾਤ ਤੱਕ ਨਾ ਚਲਾਇਆ ਜਾਵੇ, ਕਿਉਂਕਿ ਉਸ ਤੋਂ ਬਾਅਦ ਦੇ ਵਿੱਚ ਦਰਸ਼ਕਾਂ ਨੇ ਆਪਾਂ ਆਪਣੇ ਘਰੀਂ ਵੀ ਜਾਣਾ ਹੁੰਦਾ, ਕਈਆਂ ਕਈ ਕੰਮ ਹੁੰਦੇ ਆ ਲੋਕਾਂ ਦੇ। ਇਸ ਕਰਕੇ ਖਿਡਾਰੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਪਹੁੰਚ ਕੇ ਇਸ ਟੂਰਨਾਮੈਂਟ ਨੂੰ ਵਧੀਆ ਤਰੀਕੇ ਨਾਲ ਚਲਾਉਣ ਦੇ ਵਿੱਚ ਸਾਡੀ ਮਦਦ ਜ਼ਰੂਰ ਕਰਨ।
ਜੋ ਇਸ ਟੂਰਨਾਮੈਂਟ ਕਰਵਾਉਣ ਸੰਬੰਧੀ ਲੋਕੇਸ਼ਨ ਹੈਗੀ ਆ, ਉਹ ਸਲਾਬਤਪੁਰਾ ਤੋਂ ਰਾਮਪੁਰਾ ਰੋਡ ਤੇ ਪਿੰਡ bhairupa ਪੈਂਦਾ ਗਾ ਜੀ, ਕਿ ਸਲਾਬਤਪੁਰਾ ਰੋਡ ਤੋਂ ਸਲਾਬਤਪੁਰੇ ਤੋਂ 7 ਕਿਲੋਮੀਟਰ ਹੈ ਤੇ ਰਾਮਪੁਰਾ ਫੂਲ ਤੋਂ ਜਿਹੜਾ 18 ਕਿਲੋਮੀਟਰ ਆ, ਪਿੰਡ bhairupa ਪੈਂਦਾ ਗਾ। ਜਦੋਂ ਆਪਾਂ ਪੁਲ ਚੜ੍ਹਦੇ ਹਾਂ, ਪੁਲ ਨਹੀਂ ਚੜ੍ਹਨਾ, ਪੁਲ ਦੇ ਥੱਲੇ ਹੀ ਸਟੇਡੀਅਮ ਬਣਿਆ ਹੋਇਆ ਗਾ। ਸਟੇਡੀਅਮ ਦੇ ਵਿੱਚ ਇਹ ਟੂਰਨਾਮੈਂਟ ਆ। ਸੋ ਸਾਰੇ ਦਰਸ਼ਕ ਵੀਰਾਂ ਨੂੰ ਇਸ ਟੂਰਨਾਮੈਂਟ ਵਿੱਚ ਪਹੁੰਚਣ ਤੇ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਵੱਧ ਤੋਂ ਵੱਧ ਪਹੁੰਚ ਕੇ ਇਸ ਟੂਰਨਾਮੈਂਟ ਦੀ ਰੌਣਕ ਵਧਾਓ। ਜਿਹੜੇ ਦਰਸ਼ਕ ਵੀਰ ਟੂਰਨਾਮੈਂਟ 'ਚ ਕਿਸੇ ਕਾਰਨ ਨਹੀਂ ਪਹੁੰਚ ਸਕਦੇ, ਤਾਂ ਉਹ Kabaddi365.com ਦੀ ਸਾਈਟ ਤੋਂ ਜਾ ਕੇ ਜਿਹੜਾ ਇਹ ਟੂਰਨਾਮੈਂਟ ਆ ਲਾਈਵ ਦੇਖ ਸਕਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਆਪਾਂ kabaddi tournament ਕਰਾ ਰਹੇ ਹਾਂ।
ਬਾਬਾ ਭਾਈ ਰੂਪਚੰਦ ਜੀ ਦੀ ਮਿਹਰ ਨਾਲ ਸਦਕਾ। ਤੇ ਇਹ ਜਿਹੜਾ ਸਟੇਡੀਅਮ ਹੈ, ਰਾਮਪੁਰਾ ਸਲਾਦਪੁਰਾ ਰੋਡ ਦੇ ਨੇੜੇ ਆ ਤੇ ਵੱਡਾ ਗੇਟ ਵਾਲਾ ਅੱਡਾ ਵੱਜਦਾ, ਠੀਕ ਹੈ ਜੀ। ਤੇ ਇਹਦੇ ਵਿੱਚ ਅਸੀਂ ਕਬੱਡੀ ਓਪਨ ਨੂੰ 81,000 ਤੇ 61,000 ਰੁਪਈਆ ਪ੍ਰਾਈਜ਼ ਤੇ ਬੈਸਟਾਂ ਨੂੰ 31-31,000 ਰੁਪਈਆ ਦੇ ਰਹੇ ਹਾਂ ਜੀ। ਬਾਕੀ ਕਬੱਡੀ 65 ਕਿਲੋ ਵੀ ਹੋ ਰਹੀ ਹੈ ਤੇ 58 ਕਿਲੋ ਤੇ 48 ਕਿਲੋ। 65 ਕਿਲੋ ਦੇ ਇਨਾਮ ਨੇ 15,000, 12,000, 58 ਕਿਲੋ ਦੇ ਹੈਗੇ ਨੇ 10,000, 8,000 ਤੇ 48 ਕਿਲੋ ਦੇ ਹੈਗੇ ਨੇ 7,000, 5,000। ਤੇ ਰੱਸਾਕੱਸੀ ਦੇ ਮੁਕਾਬਲੇ ਵੀ ਕਰਾ ਰਹੇ ਹਾਂ ਤੇ ਵਿੱਚ ਕੁੜੀਆਂ ਦੀ ਰੱਸਾਕੱਸੀ ਵੀ ਹੋ ਰਹੀ ਹੈ ਤੇ ਐਥਲੈਟਿਕ ਮੀਟ ਵੀ ਹੋ ਰਹੀ ਹੈ, ਮਤਲਬ 100 ਮੀਟਰ, 200 ਮੀਟਰ ਤੇ 400, 800 ਤੇ 1500।
bhairupa ਦੇ ਇਹ ਖੇਡ ਮੁਕਾਬਲੇ ਆ ਜਿਹੜੇ ਬਹੁਤ ਸ਼ਾਨਦਾਰ ਹੋਣਗੇ, ਜਿਸ ਦੇ ਵਿੱਚ ਤੁਹਾਡੇ ਲਈ ਬਹੁਤ ਸਰਪ੍ਰਾਈਜ਼ ਹੈ। ਟੀਮਾਂ ਬਹੁਤ ਵਧੀਆ ਤਿਆਰ ਕੀਤੀਆਂ ਗਈਆਂ ਨੇ, ਬਹੁਤ ਮਿਹਨਤ ਕੀਤੀ ਹੈ ਸਾਡੇ ਸਾਥੀਆਂ ਨੇ ਇੱਕ, ਤਾਂ ਜੋ ਕਿ ਤੁਹਾਨੂੰ ਸਾਰਿਆਂ ਨੂੰ ਇੱਕ ਬਹੁਤ ਵਧੀਆ ਇੱਕ ਮੈਚ ਦੇਖਣ ਨੂੰ ਮਿਲਣ, ਜਿਸ ਦੇ ਵਿੱਚ ਜਿਸ ਤਰ੍ਹਾਂ ਸਰਾਂ ਸਾਹਿਬ ਨੇ ਦੱਸਿਆ ਕਿ ਕਬੱਡੀਆਂ ਜਿਹੜੇ ਕਬੱਡੀ ਕਰਾਈ ਜਿਹੜੀ, ਇਹਦੇ ਵਿੱਚ ਕੁੜੀਆਂ ਦੀ ਕਬੱਡੀ ਦਾ ਮੈਚ ਵੀ ਹੋਊਗਾ, ਜੋ ਕਿ 29 ਤਰੀਕ ਨੂੰ ਕਰਾਇਆ ਜਾਣਾ ਹੈਗਾ। ਇਸ ਦੇ ਨਾਲ ਹੀ 40 ਸਾਲਾਂ ਜਿਹੜੇ ਵੱਧ ਵਰਗ ਵਾਲੇ ਹੈ, ਉਹਨਾਂ ਦਾ ਮੈਚ ਵੀ ਕਰਾਇਆ ਜਾਊਗਾ 29 ਜਨਵਰੀ ਨੂੰ।